Jagroop Bath ਦੀ ਲਵ ਸਟੋਰੀ ਦੇ ਵਿੱਚ ਇੱਕ ਹੋਰ ਨਵਾਂ ਖੁਲਾਸਾ ਹੋਇਆ ਹੈ ਤੇ ਇਹ ਜੋ ਖੁਲਾਸਾ ਕੀਤਾ ਹੈ ਉਹ ਕੁੜੀ ਦੇ ਭਾਈ ਨੇ ਕੀਤਾ ਹੈ, ਕਿਉਂਕਿ jagroop bath ਨੇ ਆਪਣੇ ਪੋਡਕਾਸਟ ਦੇ ਵਿੱਚ ਸਿਰਫ ਇਹੋ ਖੁਲਾਸਾ ਕੀਤਾ ਸੀ ਕਿ ਕਿ ਕੁੜੀ ਦੇ ਭਾਈ ਦੀ ਮੈਨੂੰ ਕਾਲ ਆਈ ਸੀ ਤੇ ਜਿਸ ਦੌਰਾਨ ਉਸ ਨੇ ਮੈਨੂੰ ਦੱਸਿਆ ਸੀ ਕਿ ਅਸੀਂ ਆਪਣੀ ਭੈਣ ਦਾ ਰਿਸ਼ਤਾ ਕੈਨੇਡਾ ਪੱਕਾ ਕਰ ਰਹੇ ਹਾਂ ਤੇ ਜੇਕਰ ਤੂੰ ਚਾਹੇ ਤਾਂ ਅਸੀਂ ਉਸ ਮੁੰਡੇ ਦੇ ਨਾਲ ਤੇਰੀ ਗੱਲ ਵੀ ਕਰਵਾ ਸਕਦੇ ਹਾਂ। ਤੇ ਹੁਣ ਕੁੜੀ ਦੇ ਭਾਈ ਨੇ ਲਾਈਵ ਹੁੰਦਿਆਂ ਕਈ ਵੱਡੇ ਖੁਲਾਸੇ jagroop bath ਦੇ ਬਾਰੇ ਕੀਤੇ ਨੇ ਤੇ ਨਾਲ ਹੀ jagroop bath ਦੀ ਲਵ ਸਟੋਰੀ ਦੇ ਵਿੱਚ ਜੋ ਦਰਾਰ ਆਈ ਹੈ ਉਸ ਦੀ ਅਸਲ ਸੱਚਾਈ ਵੀ ਦੱਸੀ ਹੈ। ਕੁੜੀ ਦੇ ਭਾਈ ਦਾ ਕਹਿਣਾ ਹੈ ਕਿ jagroop bath ਨੂੰ ਚੰਗੀ ਤਰ੍ਹਾਂ ਪਤਾ ਵੀ ਸਾਡੀ ਭੈਣ ਨੇ ਇਸ ਨਾਲ ਕਿਸੇ ਵੀ ਤਰ੍ਹਾਂ ਦਾ ਚੀਟ ਨਹੀਂ ਕੀਤਾ, ਸਗੋਂ ਅਸੀਂ ਆਪਣੀ ਭੈਣ ਨੂੰ ਕਿਹਾ ਵੀ ਤੂੰ ਉਸ ਨੂੰ ਬਲੌਕ ਕਰ ਸਾਰੇ ਕਿਤੋਂ ਤੇ ਤਾਂ ਹੀ ਉਸ ਨੂੰ ਬਲੌਕ ਕੀਤਾ ਤੇ ਸਾਡੀ ਭੈਣ ਸਾਡੇ ਹੱਕ ਦੇ ਵਿੱਚ ਹੈ ਤੇ ਕੁੜੀ ਦੀ ਫੈਮਿਲੀ ਨਹੀਂ ਚਾਹੁੰਦੀ ਵੀ ਉਹਨਾਂ ਦਾ ਰਿਸ਼ਤਾ ਜਗਰੂਪ ਦੇ ਨਾਲ ਹੋਵੇ ਤੇ ਜਿਸ ਦੇ ਚੱਲਦੇ ਕੁੜੀ ਦਾ ਰਿਸ਼ਤਾ ਉਹਨਾਂ ਨੇ ਕੈਨੇਡਾ ਪੱਕਾ ਕਰ ਦਿੱਤਾ ਹੈ। ਦੋਸਤੋ, ਜੇਕਰ ਤੁਹਾਨੂੰ ਵੀ ਲੱਗਦਾ jagroop bath ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।